ਦੋਸਤੋ, ਆ ਚੂਹਿਆਂ ਨੇ ਤਾਂ ਕਮਾਲ ਹੀ ਕਰਤੀ। ਪਹਿਲਾਂ ਭੁੱਕੀ ਖਾ ਗਏ, ਫਿਰ ਗਾਂਜਾ ਖਾ ਗਏ, ਦੇਸੀ ਸ਼ਰਾਬ ਪੀ ਗਏ, ਹੋਰ ਪਤਾ ਨਹੀਂ ਕੀ ਕੁਝ ਖਾ ਗਏ ਤੇ ਹੁਣ ਹੁਣ ਅੱਠ ਸੌ ਦੋ ਬੋਤਲਾਂ ਸ਼ਰਾਬ ਹੀ ਪੀ ਗਏ, ਉਹ ਵੀ ਅੰਗਰੇਜ਼ੀ। ਤੇ ਅੰਗਰੇਜ਼ੀ ਸ਼ਰਾਬ ਪੀ ਕੇ ਹੁਣ ਪਤਾ ਨਹੀਂ ਕਿੱਥੇ ਲੁਕੇ ਫਿਰਦੇ ਆ, ਭੱਜੇ ਫਿਰਦੇ ਆ ਤੇ ਪ੍ਰਸ਼ਾਸਨ ਵਿਚਾਰਾ ਪਿੱਛੇ ਪਿੱਛੇ ਉਹਨਾਂ ਨੂੰ ਲੱਭਦਾ ਫਿਰਦਾ। ਕਿੰਨੀ ਬੇਸ਼ਰਮੀ ਦੀ ਗੱਲ ਆ ਦੋਸਤੋ। ਆਏ ਦਿਨ ਸਾਡੇ ਸਮਾਜ ਅੰਦਰ ਘਪਲੇਬਾਜ਼ੀ ਦੀਆਂ ਕਿੰਨੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਤੇ ਕਈ ਤਾਂ ਇਹੋ ਜਿਹੀਆਂ ਹਾਸੋਹੀਣੀਆਂ ਹੁੰਦੀਆਂ ਜਿਨ੍ਹਾਂ ਨੂੰ ਸੁਣ ਕੇ ਵੀ ਹਾਸਾ ਆਉਂਦਾ ਕਿ ਚੂਹੇ ਸ਼ਰਾਬ ਪੀ ਗਏ ਅੱਠ ਸੌ ਦੋ ਬੋਤਲਾਂ। ਵਾਹ, ਇਹ ਘਟਨਾ ਕਿੱਥੋਂ ਦੀ ਆ ਦੋਸਤੋ ਤੇ ਪੂਰਾ ਮਾਮਲਾ ਕੀ ਆ, ਤੁਹਾਨੂੰ ਦੱਸਦੇ ਆ। ਦਰਅਸਲ ਝਾਰਖੰਡ ਦੇ ਵਿੱਚ ਸ਼ਰਾਬ ਨੂੰ ਲੈ ਕੇ ਇੱਕ ਨਵੀਂ ਨੀਤੀ ਬਣ ਰਹੀ ਆ, ਤਾਂ ਉਸ ਨੀਤੀ ਦੇ ਤਹਿਤ ਪੂਰੇ ਰਾਜ ਭਰ ਦੇ ਵਿੱਚ ਜਿਹੜੇ ਸ਼ਰਾਬ ਦੇ ਸਟਾਕ ਆ ਉਹਨਾਂ ਦੀ ਮੈਚਿੰਗ ਕੀਤੀ ਜਾ ਰਹੀ ਆ ਕਿ ਕੀ ਜਿੰਨੇ ਜਿੰਨੇ ਕਿਸੇ ਦੁਕਾਨ ਨੂੰ ਸ਼ਰਾਬ ਵੇਚਣ ਵਾਸਤੇ ਸਰਕਾਰ ਮਨਜ਼ੂਰੀ ਦਿੰਦੀ ਆ, ਉਹਨਾਂ ਉਹਨਾਂ ਹੀ ਕਿਸੇ ਨੇ ਸਟਾਕ ਵੇਚਿਆ ਕਿ ਵੱਧ ਵੇਚਿਆ। ਇਸ ਤਰੀਕੇ ਦੇ ਨਾਲ ਪੂਰੇ ਰਾਜ ਦੇ ਵਿੱਚ ਚੈਕਿੰਗ ਹੋ ਰਹੀ ਸੀ। ਤਾਂ ਧਨਬਾਦ ਇੱਕ ਏਰੀਆ ਵਾ ਝਾਰਖੰਡ ਦਾ, ਉੱਥੇ ਜਦੋਂ ਕੁਝ ਦੁਕਾਨਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਤਾਂ ਉਹਨਾਂ ਦੁਕਾਨਾਂ ਦੇ ਵਿੱਚੋਂ ਜਿਹੜਾ ਸਟਾਕ ਸੀ ਉਹ ਘੱਟ ਨਿਕਲਿਆ। ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਕੁਝ ਖਾਲੀ ਮਿਲੀਆਂ, ਕਈਆਂ ਦੇ ਢੱਕਣਾਂ ਵਿੱਚ ਛੇਦ ਪਾਏ ਗਏ। ਤਾਂ ਜਦੋਂ ਜ਼ਿਲ੍ਹੇ ਦਾ ਮੈਜਿਸਟਰੇਟ, ਆਬਕਾਰੀ ਵਿਭਾਗ ਦਾ ਸਬ ਇੰਸਪੈਕਟਰ ਤੇ ਏਜੰਸੀਆਂ ਦੇ ਨੁਮਾਇੰਦੇ ਇਹ ਪੂਰੇ ਮਾਮਲੇ ਦੀ ਚੈਕਿੰਗ ਵਾਸਤੇ ਗਏ, ਉਹਨਾਂ ਨੇ ਦੇਖਿਆ ਕਿ ਉੱਥੇ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਨੇ ਖਾਲੀ ਨੇ। ਤਾਂ ਉਹਨਾਂ ਨੇ ਦੁਕਾਨਦਾਰਾਂ ਤੋਂ ਜਦੋਂ ਪੁੱਛਿਆ ਵੀ ਭਾਈ ਇਹ ਕਾਹਤੋਂ ਬੋਤਲਾਂ ਖਾਲੀ ਨੇ, ਕਿੱਧਰ ਗਈ ਇਹ ਸ਼ਰਾਬ, ਅੱਠ ਸੌ ਦੋ ਬੋਤਲਾਂ, ਕਈਆਂ ਕਈ ਸ਼ਰਾਬ ਕੋਈ ਖਰਾਬ ਹੋਈ ਪਈ ਆ, ਮਤਲਬ ਪੂਰੀ ਨਹੀਂ ਸੀਗੀ, ਤਾਂ ਜਾਂ ਘਟੀਆ ਸ਼ਰਾਬ ਕੋਈ ਮਿਲਾਈ ਗਈ ਸੀ ਵਿੱਚ, ਤਾਂ ਬਹੁਤ ਸਾਰੀਆਂ ਬੋਤਲਾਂ ਤਾਂ ਖਾਲੀ ਸੀ। ਜਦੋਂ ਉਹਨਾਂ ਨੇ ਉਹਨਾਂ ਤੋਂ ਜਵਾਬ ਮੰਗਿਆ ਤਾਂ ਉਹਨਾਂ ਨੇ ਬੜਾ ਹੀ ਹਾਸੋਹੀਣਾ ਜਵਾਬ ਦਿੱਤਾ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀਆਂ ਅੱਠ ਸੌ ਦੋ ਬੋਤਲਾਂ ਸ਼ਰਾਬ ਦੀਆਂ ਇਹ ਚੂਹੇ ਪੀ ਗਏ। ਵਾਹ, ਕਮਾਲ ਦੀ ਗੱਲ ਆ। ਪਹਿਲਾਂ ਵੀ ਤੁਹਾਨੂੰ ਯਾਦ ਹੋਣਾ, ਧਨਬਾਦ ਵਿੱਚੋਂ ਦੋ ਹਜ਼ਾਰ ਚੌਵੀ ਦੇ ਵਿੱਚੋਂ, ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ ਉੱਥੋਂ ਦੇ ਰਾਜਗੰਜ ਥਾਣਾ ਖੇਤਰ ਦੇ ਵਿੱਚੋਂ, ਜਿੱਥੇ ਦਸ ਕਿਲੋ ਭੰਗ ਤੇ ਨੌ ਕਿਲੋ ਗਾਂਜਾ ਥਾਣੇ ਦੇ ਵਿੱਚ ਸੀ ਰੱਖਿਆ ਗਿਆ। ਥਾਣੇ ਦੇ ਵਿੱਚ ਕਿਤੋਂ ਲਿਆ ਕੇ ਉਹਨਾਂ ਨੇ, ਮਤਲਬ ਕਿਸ ਤੋਂ ਫੜ ਕੇ ਰੱਖਿਆ ਗਿਆ ਹੋਣਾ। ਜਦੋਂ ਉਸ ਮਾਮਲੇ ਦੀ ਚੈਕਿੰਗ ਹੋਈ, ਪੁੱਛਗਿੱਛ ਹੋਈ, ਤਾਂ ਉਹ ਜਿਹੜਾ ਗਾਂਜਾ ਸੀ, ਭੁੱਕੀ ਸੀ, ਉਹ ਗਾਇਬ ਸੀ। ਜਦੋਂ ਪੁੱਛਗਿੱਛ ਕੀਤੀ, ਪੁੱਛਗਿੱਛ ਦੇ ਦੌਰਾਨ ਅਧਿਕਾਰੀਆਂ ਨੇ ਕਿਹਾ ਵੀ ਉਹ ਤਾਂ ਚੂਹੇ ਖਾ ਗਏ। ਹੈ ਨਾ ਕਮਾਲ ਦੀ ਗੱਲ ਵੀ ਚੂਹੇ ਵਿਚਾਰੇ ਵੀ ਨਸ਼ਾ ਕਰਨ ਲੱਗ ਗਏ ਤੇ ਫਿਰ ਉਹ ਨਸ਼ਾ ਕਰਕੇ ਪਤਾ ਨਹੀਂ ਕਿੱਥੇ ਛੂ ਮੰਤਰ ਹੋ ਜਾਂਦੇ ਆ ਕਿ ਫਿਰ ਪ੍ਰਸ਼ਾਸਨ ਉਹਨਾਂ ਨੂੰ ਪਿੱਛੇ ਪਿੱਛੇ ਲੱਭਦਾ ਫਿਰਦਾ ਤੇ ਉਹ ਹੱਥੀਂ ਨਹੀਂ ਆਉਂਦੇ।
ਇੱਥੇ ਕਿੰਨੇ ਵੱਡੇ ਪੱਧਰ ਤੇ ਅਜਿਹੇ ਘਪਲੇ ਧਾਂਦਲੀਆਂ ਚੱਲਦੀਆਂ ਰਹਿੰਦੀਆਂ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚ, ਤੇ ਜਿਵੇਂ ਹੁਣ ਇਹ ਦੁਕਾਨਦਾਰਾਂ ਦੀਆਂ ਸਾਹਮਣੇ ਆਈਆਂ ਨੇ, ਤਾਂ ਜਿਹੜੀ ਫਿਰ ਉਹ ਜਿਹੜੀਆਂ ਘਪਲੇਬਾਜ਼ੀਆਂ ਹੁੰਦੀਆਂ ਨੇ, ਉਹ ਐਵੇਂ ਜਾਂ ਤਾਂ ਵਿਚਾਰੇ ਚੂਹਿਆਂ ਸਿਰ ਦੋਸ਼ ਮੜ੍ਹ ਦਿੱਤਾ ਜਾਂਦਾ ਜਾਂ ਕਿਸੇ ਹੋਰ ਸਿਰ ਮੜ੍ਹ ਦਿੱਤਾ ਜਾਂਦਾ। ਕਈ ਵਾਰ ਇਹੋ ਜਿਹੇ ਘਪਲਿਆਂ ਦੇ ਵਿੱਚ ਗਰੀਬ ਲੋਕ ਆ, ਉਹ ਵੀ ਟੰਗੇ ਜਾਂਦੇ ਨੇ, ਉਹ ਵੀ ਸੰਨੇ ਸੰਨ ਫਸ ਜਾਂਦੇ ਨੇ, ਜਦੋਂ ਕਿ ਘਪਲੇ ਕਿਸੇ ਹੋਰ ਨੇ ਕੀਤੇ ਹੁੰਦੇ ਨੇ। ਤਾਂ ਹੁਣ ਇਹ ਜਿਹੜਾ ਮਾਮਲਾ ਇੱਕ ਹਾਸੋਹੀਣਾ ਮਾਮਲਾ, ਹਾਸਾ ਵੀ ਆਉਂਦਾ ਇਸ ਮਾਮਲੇ ਤੇ, ਤੇ ਸ਼ਰਮਸਾਰ ਕਰਨ ਵਾਲਾ ਵੀ ਆ ਕਿ ਸਾਡੇ ਲੋਕ ਕਿਹੋ ਕਿਹੋ ਜਿਹੇ ਕੁਤਰਕ ਦਿੰਦੇ ਆ, ਜਿਹੜੇ ਪਤਾ ਹੀ ਹੁੰਦਾ ਕਿ ਕਿਸੇ ਨੂੰ ਜਚਣੇ ਨਹੀਂ, ਕਿ ਚੂਹਿਆਂ ਨੇ ਅੱਠ ਸੌ ਦੋ ਬੋਤਲਾਂ ਸ਼ਰਾਬ ਪੀ ਲਈ ਤੇ ਵਿਚਾਰੇ ਚੂਹੇ ਆ ਜਿਹੜੇ, ਉਹਨਾਂ ਨੂੰ ਪਤਾ ਵੀ ਨਹੀਂ ਹੋਣਾ ਕਿ ਸ਼ਰਾਬ ਹੁੰਦੀ ਕੀ ਆ, ਉਹਨਾਂ ਨੇ ਪੀਣੀ ਕਿੱਥੋਂ ਆ। ਤੇ ਹੁਣ ਹੁਣ ਪਤਾ ਨਹੀਂ ਜਿਹੜਾ ਪ੍ਰਸ਼ਾਸਨ ਆ, ਸਰਕਾਰ ਆ, ਉਹ ਕਿਹੜੇ ਚੂਹਿਆਂ ਨੂੰ ਲੱਭੂਗੀ ਜਿਨ੍ਹਾਂ ਨੇ ਸ਼ਰਾਬ ਪੀਤੀ ਆ। ਹਾਲਾਂਕਿ ਜਿਹੜੇ ਆਬਕਾਰੀ ਵਿਭਾਗ ਆ ਜਾਂ ਮੈਜਿਸਟਰੇਟ ਆ, ਉਹਨਾਂ ਦਾ ਕਹਿਣਾ ਏ ਕਿ ਜਿਹੜੀ ਇਹ ਸ਼ਰਾਬ ਆ ਗਾਇਬ ਹੋਈ ਆ ਅੱਠ ਸੌ ਦੋ ਬੋਤਲਾਂ, ਇਹ ਏਜੰਸੀਆਂ ਨੇ ਕੀਤੀ ਆ ਤੇ ਹੁਣ ਏਜੰਸੀਆਂ ਹੀ ਇਹਦੀ ਭਰਪਾਈ ਕਰਨਗੀਆਂ, ਏਜੰਸੀਆਂ ਤੋਂ ਹੀ ਇਹਦਾ ਮੁਆਵਜ਼ਾ ਜਿਹੜਾ ਭਰ- ਭਰਵਾਇਆ ਜਾਵੇਗਾ। ਵੈਸੇ ਇਹਦੇ ਨਾਲ ਨਾਲ ਇੱਕ ਗੱਲ ਹੋਰ ਕਿ ਜਿਹੜੇ ਸ਼ਰਾਬ ਵਰਗੇ ਨਸ਼ੇ ਨੇ, ਇਹ ਵੈਸੇ ਹੀ ਬੰਦ ਹੋਣੇ ਚਾਹੀਦੇ ਆ। ਸਿਹਤ ਵਾਸਤੇ ਕਿੰਨੀ ਹਾਨੀਕਾਰਕ ਆ ਸ਼ਰਾਬ, ਸ਼ਰਾਬ ਦੇ ਉੱਪਰ ਵੀ ਲਿਖਿਆ ਹੁੰਦਾ। ਜਿਹੜੇ ਨਸ਼ੇ ਆ, ਚਾਹੇ ਉਹ ਸ਼ਰਾਬ ਹੋਵੇ, ਚਾਹੇ ਕਿਸੇ ਵੀ ਪ੍ਰਕਾਰ ਦਾ ਨਸ਼ਾ ਹੋਵੇ, ਨਸ਼ਾ ਤਾਂ ਨਸ਼ਾ ਏ, ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਆ। ਤਾਂ ਇਹ ਸਰਕਾਰ ਦੀ ਦੇਖ ਰੇਖ ਵਿੱਚ ਵੀ ਨਹੀਂ ਚੱਲਣੇ ਚਾਹੀਦੇ। ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਨਸ਼ਿਆਂ ਨੂੰ ਬੰਦ ਕੀਤਾ ਜਾਵੇ। ਉਹ ਤਾਂ ਚਲੋ ਖੈਰ ਬਾਅਦ ਦੀਆਂ ਗੱਲਾਂ ਨੇ, ਪਰ ਇਹ ਇੱਕ ਹਾਸੋਹੀਣਾ ਜਿਹਾ ਮਾਮਲਾ ਸੀ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ।